KANISHKA BOMBING ਸੰਨ ਉੱਨੀ ਸੌ ਪਚਾਸੀ ਦੇ ਸਾਜ਼ਿਸ਼ਕਰਤਾ ਰਿਪੂਦਮਨ ਮਲਿਕ ਦੇ ਕਤਲ ਕੇਸ ਦੇ ਵਿੱਚ ਅੱਜ ਕੈਨੇਡਾ ਦੀ ਸੁਪਰੀਮ ਕੋਰਟ ਨੇ ਵੱਡਾ ਫੈਸਲਾ ਸੁਣਾ ਦਿੱਤਾ ਹੈ। ਰਿਪੂਦਮਨ ਮਲਿਕ, ਜਿਸ ਦੇ ਉੱਤੇ ਇਲਜ਼ਾਮ ਸੀ ਕਿ ਏਅਰ ਇੰਡੀਆ ਦੀ ਫਲਾਈਟ, ਜਿਸ ਨੂੰ ਕਿ ਭਾਰਤ ਦੇ ਵੱਲੋਂ ਵੀ ਹਮੇਸ਼ਾ ਨਿੰਦਿਆ ਜਾਂਦਾ ਹੈ ਜਦੋਂ ਕਿ KANISHKA BOMBING ਹੁੰਦੀ ਹੈ, ਇਸ ਫਲਾਈਟ ਦੇ ਵਿੱਚ ਸਵਾਰ ਸਾਰੇ ਹੀ ਯਾਤਰੀਆਂ ਦੀ ਮੌਤ ਹੋ ਜਾਂਦੀ ਹੈ ਤੇ ਕੋਈ ਵੀ ਯਾਤਰੀ ਨਹੀਂ ਬਚਦਾ। ਰਿਪੂਦਮਨ ਮਲਿਕ ਸੰਨ ਦੋ ਹਜ਼ਾਰ ਬਾਈ ਵਿੱਚ ਸਰੀ ਵਿਖੇ ਆਪਣੇ ਕਿਸੇ ਨਿੱਜੀ ਕੰਮ ਦੇ ਲਈ ਜਾਂਦਾ ਹੈ, ਜਿੱਥੇ ਕਿ ਦੋ ਸ਼ੂਟਰਾਂ ਵੱਲੋਂ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਕੇਸ ਲਗਾਤਾਰ ਚੱਲਦਾ ਰਿਹਾ ਔਰ ਦੋ ਵਿਅਕਤੀ, ਜਿਨ੍ਹਾਂ ਦਾ ਨਾਮ ਹੈ ਟੈਨਰ ਫੋਕਸ ਤੇ ਲੋਪੇਜ਼, ਇਹਨਾਂ ਨੂੰ ਕਾਬੂ ਕੀਤਾ ਗਿਆ ਸੀ। ਇਹਨਾਂ ਦੀ ਸਮੇਂ-ਸਮੇਂ ਸਿਰ ਪੇਸ਼ੀ ਹੁੰਦੀ ਰਹੀ ਹੈ, ਪਰ ਅੱਜ ਕੈਨੇਡਾ ਦੀ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ ਹੈ, ਜਿਸ ਦੇ ਵਿੱਚ ਟੈਨਰ ਫੋਕਸ ਨੂੰ ਸਜ਼ਾਏ ਉਮਰ ਕੈਦ ਦੇ ਦਿੱਤੀ ਹੈ। ਸਾਰੀ ਉਮਰ ਜੇਲ੍ਹ ਦੇ ਵਿੱਚ ਰਹਿਣਗੇ ਟੈਨਰ ਫੋਕਸ ਤੇ ਦੂਜੇ ਦੋਸ਼ੀ ਨੂੰ ਵੀ ਜਲਦੀ ਪੇਸ਼ ਕੀਤਾ ਜਾਏਗਾ। ਤੇ ਰਿਪੂਦਮਨ ਮਲਿਕ ਦੇ ਕੇਸ ਦੇ ਵਿੱਚ ਇਹ ਵੱਡੀ ਅਪਡੇਟ ਆਈ ਹੈ। ਹਾਲਾਂਕਿ ਜੋ ਫੈਮਿਲੀ ਹੈ ਰਿਪੂਦਮਨ ਮਲਿਕ ਦੀ, ਉਹ ਕਹਿੰਦੀ ਹੈ ਕਿ ਇਹ ਸਿਰਫ ਸ਼ੂਟਰ ਸਨ, ਮੁੱਖ ਸਾਜ਼ਿਸ਼ਕਰਤਾ ਦਾ ਪਤਾ ਚੱਲਣਾ ਚਾਹੀਦਾ ਹੈ। Bureau report, T V twenty four news Punjab.